ਹਾਏ। ਕੁੜੀਏ, ਕੀ ਕਰੀ ਜਾਂਦੀ ਆ ਤੂੰ? ਮੈਂ ਤਾਂ ਪਹਿਲਾਂ ਵੀ ਉੱਠੀ ਸੀਗੀ। ਤੂੰ ਅੱਜ ਚਾਹ ਦਾ ਘੁੱਟ ਵੀ ਨਹੀਂ ਬਣਾਇਆ ਹੈ।
ਮਾਤਾ, ਕੀ ਕਰਾਉਣਾ ਹੈ ਮੇਰੇ ਤੋਂ ਸਵੇਰੇ ਸਵੇਰੇ? ਮੈਂ ਤਾਂ ਚੱਲੀ ਆ ਗੁਰਦੁਆਰੇ, ਨਹਾ ਕੇ ਹਟੀ ਆ, ਅੱਜ ਸੇਵਾ ਹੈ ਉੱਥੇ ਸਾਡੀ।
ਸੇਵਾ ਤਾਂ ਹੋਈ, ਤੂੰ ਚਾਹ ਦਾ ਘੁੱਟ ਬਣਾ ਕੇ ਦਿੰਦੀ, ਇੰਨੀ ਠੰਡ ਵਾ ਹੈ, ਉਹਦੇ ਤੇ ਡੈਡੀ ਵੀ ਬਿਮਾਰ ਪਿਆ ਆ। ਚਾਹ ਦਾ ਘੁੱਟ ਪੀਵਾਂਗੇ ਤੇ ਉੱਠ ਕੇ ਪੀਵਾਂਗੇ। ਮੈਂ ਉੱਠੀ ਤਾਂ ਸੀਗੀ, ਠੰਡ 'ਚ ਮੇਰੇ ਤੋਂ ਉੱਠ ਨਹੀਂ ਹੋਇਆ ਹੈ। ਤਾਂ ਤੂੰ ਰੋਟੀ ਵੀ ਟੁੱਕ ਬਣਾ ਦਿੱਤੀ ਆ ਸਾਡੇ ਲਈ?
ਮਾਤਾ, ਚਾਹ ਦੇ ਦੋ ਕੱਪ ਬਣਾਉਣ ਨੂੰ ਕਿੰਨਾ ਕੁ ਟਾਈਮ ਲੱਗਦਾ? ਤੁਸੀਂ ਬਣਾ ਲੈਂਦੇ ਜੇ ਉੱਠੇ ਸੀਗੇ। ਮੈਂ ਆਪਣੇ ਲਈ ਇੱਕ ਕੱਪ ਬਣਾਇਆ ਸੀ ਤਾਂ ਮੈਂ ਪੀ ਲਿਆ, ਤੇ ਮੈਂ ਹੁਣ ਚੱਲ ਜਾਣਾ ਹੈ। ਉਹ ਮੇਰੇ ਨਾਲ ਦੀਆਂ ਫੋਨ ਕਰੀ ਜਾਂਦੀਆਂ, ਮੈਂ ਇੱਥੇ ਮੇਰੇ ਨੀ ਕੰਮ ਮੁੱਕਦੇ ਹੈਗੇ। ਹੁਣ ਤੁਸੀਂ ਉਲਟਾ ਰੋਟੀ ਦਾ ਸਵਾਲ ਪਾ ਦਿੱਤਾ ਮੈਨੂੰ। ਤੁਸੀਂ ਇੱਦਾਂ ਕਰਿਓ, ਜਿੰਨੀ ਰੋਟੀ ਖਾਣੀ ਆ ਬਣਾ ਲਿਓ, ਤੇ ਮੈਂ ਹੁਣ ਚੱਲੀ ਆ। ਨਾਲੇ ਦੇਖ ਲਿਓ, ਜਿਹੜਾ ਹੋਰ ਕੋਈ ਕੰਮ ਆ ਕਰ ਲਿਓ। ਜਾਂਦਿਆਂ ਨੂੰ ਖਰੋੜ ਕਰਦੇ ਰਹਿੰਦੇ।
ਦੱਸ ਤਾਂ, ਸੇਵਾ ਤੇ ਚਲੀ ਗਈ ਆ ਹੈ, ਚਾਹ ਮੈਂ ਕਿੱਦਾਂ ਬਣਾਉਂਗੀ? ਗੋਡੇ ਮੇਰੇ ਦੁਖਦੇ ਆ, ਰੋਟੀ ਦਾ ਟੁੱਕ ਵੀ ਨਹੀਂ ਬਣਾ ਕੇ ਗਈ ਹੈ। ਬੜਾ ਔਖਾ ਹੋਇਆ, ਕੀ ਮੈਂ ਕਰਾਂ? ਹਾਏ, ਦੇਖਦੀ ਆ, ਚਾਹ ਦਾ ਘੁੱਟ ਤਾਂ ਬਣਾਵਾਂ। ਓਏ ਹੋਏ, ਕੁਛ ਨਹੀਂ ਅੱਜ ਕੱਲ੍ਹ ਦੇ ਨਿਆਣਿਆਂ ਦਾ ਵੀ ਹਾਲ। ਓਏ ਹੋਏ, ਮੈਂ ਤੂੰ ਚਾਹ ਦਾ ਹੀ ਘੁੱਟ ਸਾਨੂੰ ਬਿਮਾਰਾਂ ਨੂੰ ਬਣਾ ਕੇ ਦੇ ਜਾ, ਠੰਡ 'ਚ ਕੀ ਕਰਾਂਗੇ? ਓਏ ਹੋਏ, ਦੱਸ, ਇਹ ਵੀ ਵਿਚਾਰਾ ਲੰਮਾ ਪਿਆ ਆ, ਕਾਹਦੀ ਸਾਡੀ ਜ਼ਿੰਦਗੀ ਆ। ਚਾਹ ਦਾ ਘੁੱਟ ਤਾਂ ਬਣਾਵਾ। ਹਾਏ ਹਾਏ ਰੱਬਾ, ਹਾਏ, ਚੱਲ ਇਹ ਤਾਂ ਚੱਲਦਾ ਹੀ ਨਹੀਂ ਹੈਗਾ। ਹੁਣ ਪਤਾ ਨਹੀਂ ਸਿਲੰਡਰ ਹੀ ਮੁੱਕ ਗਿਆ ਆ। ਦੱਸ ਤਾਂ, ਮੈਂ ਸਿਲੰਡਰ ਤਾਂ ਖਤਮ ਹੋਇਆ, ਹੁਣ ਮੈਂ ਕੀ ਕਰਾਂ? ਹਾਏ, ਮੈਂ ਤਾਂ ਕਹਿੰਦੀ ਸੀ ਚੱਲ ਚਾਹ ਦਾ ਘੁੱਟ ਪੀ ਲੈਂਦੀ, ਜਰਾ ਕੁ ਜਾਨ ਤੁਰ ਪੈਂਦੀ, ਪਰ ਹੁਣ ਕੀ ਕਰਾਂ? ਚੱਲ ਕੋਈ ਨਹੀਂ, ਰਹਿਣ ਦਿੰਦੀ ਅੱਜ ਚਾਹ ਦਾ ਘੁੱਟ। ਰੋਟੀ ਨਾ ਹੋਵੇ ਚੁੱਲ੍ਹੇ ਤੇ ਦੇਖਦੀ ਹਾਂ ਬਣਾ ਕੇ। ਹਾਂ, ਅੱਗ ਵੀ ਰਾਨੀ ਬੁਝੀ ਜਾਂਦੀ ਆ। ਸਿਆਲ ਮਹੀਨੇ ਅੱਗ ਵੀ ਕਿਹੜਾ ਸਿੱਧੀ ਕਿਤੇ ਬਲਦੀ ਆ। ਹੈਂ, ਸਿਲੰਡਰ ਹੁੰਦਾ ਤਾਂ ਬੜਾ ਸੋਹਣਾ ਤੇ ਰੋਟੀਆਂ ਪਕਾ ਲਈਦੀ ਔਖੀ ਸੌਖੀ ਹੋ ਕੇ।
ਹਾਏ, ਮੈਂ ਤਾਂ ਥੱਕ ਕੇ ਜਾਣਾ ਕੀ ਆ। ਹਾਂ ਹਾਂ, ਤੂੰ ਕੀ ਜਾਂਦੀ ਅੱਗ ਬਲਦੀ ਨਹੀਂ ਦੱਬਣੀ। ਬਸ ਕੀ ਕਰੀਏ, ਬੁੱਢੇ ਬਾਰੇ ਕੁਛ ਨਹੀਂ ਹੁੰਦਾ। ਹਾਂ, ਹਾਏ ਰੱਬਾ, ਸੇਵਾ ਤਾਂ ਚੱਲ ਕਰਨ ਜਾਂਦੀ ਹੈ, ਪਰਮਾਤਮਾ ਨੂੰ ਬੁੱਧੀ ਦੇਵੇ। ਸਾਡੇ ਭਲਾ ਵੀ ਦੇਖਿਆ, ਸਾਨੂੰ ਟੁੱਕ ਦੀ ਬੁਰਕੀ ਬਣਾ ਕੇ ਦੇ ਦਿਆ ਕਰੇ। ਚਲੋ ਸੇਵਾ ਵੀ ਕਰਨੀ ਚਾਹੀਦੀ ਆ, ਚੰਗਾ ਕੰਮ ਆ, ਪਰ ਹੈ ਬਜ਼ੁਰਗਾਂ ਨੂੰ ਵੀ ਤਾਂ ਦੇਖਣਾ ਚਾਹੀਦਾ ਹੀ ਆ। ਇਹ ਥੋੜ੍ਹਾ ਨਾ ਵੀ ਸੇਵਾ ਨੂੰ ਤੁਰ ਪਈਆਂ ਤਾਂ ਅਸੀਂ ਇੱਥੇ ਭੁੱਖੇ ਬੈਠੇ ਰਹੀਏ। ਇਸ ਦਿਨ ਜੇ ਸਿਲੰਡਰ ਮੁੱਕਿਆ ਸੀ, ਤੂੰ ਸਿਲੰਡਰ ਹੀ ਭਰਾ ਕੇ ਰੱਖ ਜਾ, ਤੂੰ ਸਾਨੂੰ ਦੱਸ ਜਾ। ਹਾਂ, ਆਪ ਚਾਹ ਬਣਾ ਕੇ ਪੀ ਗਈ ਆ। ਹਾਂ, ਅੱਗ ਵੀ ਨਹੀਂ ਲੱਗਣੀ ਬਲਦੀ, ਕੀ ਕਰਾਂ ਮੈਂ। ਹਾਂ, ਗਈ ਨੂੰ ਕਿੰਨਾ ਚਿਰ ਹੋ ਗਿਆ। ਬੰਦਾ ਘੜੀ ਘੰਟਾ ਲਾਵੇ ਆ, ਘਰ ਨੂੰ ਆਵੇ ਹੈਂ, ਸਾਨੂੰ ਵੀ ਦੇਖੇ। ਚੰਗਾ ਭਲਾ ਜੇ ਅਸੀਂ ਕਿਤੇ ਏਦਾਂ ਦਾ ਕੰਮ ਕਾਰ ਕਰਦੇ ਡਿੱਗ ਪਏ ਤੇ ਕਿੱਦਾਂ ਉੱਠਣਾ ਆ। ਕਿਹੜਾ ਟਾਈਮ ਆ ਗਿਆ ਗਈ ਨੂੰ। ਤੂੰ ਝਾੜੂ ਹੀ ਫੇਰ ਜਾ, ਆਪਣਾ ਘਰ ਤਾਂ ਸਵਾਰ ਕੇ ਜਾ। ਸੇਵਾ ਤੇ ਤੁਰ ਪਏ ਸਵੇਰੇ ਮੂੰਹ ਚੱਕ ਕੇ। ਹਾਏ। ਬੰਦਾ ਆਪਣਾ ਪਹਿਲਾਂ ਘਰ ਸਵਾਰੇ ਦੇਖੇ, ਫੇਰ ਦੂਜੇ ਪਾਸੇ ਨਿਕਲੇ। ਆਏ ਰੱਬਾ, ਓਏ ਹੋਏ। ਮੈਂ ਹੁਣ ਜਾਨ ਹੀ ਨਾ ਚੱਲਦੀ ਤਾਂ ਕੀ ਕਰੀਏ। ਬਥੇਰਾ ਕੰਮ ਕਰ ਲਈਦਾ ਸੀਗਾ, ਹੁਣ ਅੱਗੇ ਵਰਗੀਆਂ ਜਾਨਾਂ ਕਿਤੇ ਰਹਿ ਗਈਆਂ। ਹਾਏ ਹਾਏ, ਲੱਕ ਦੋਹਰਾ ਹੋ ਗਿਆ ਉਹਦੇ ਨਾਲ, ਕੀ ਕਰਨਾ। ਆਪੇ ਆ ਕੇ ਪੋਚਾ ਫੇਰ ਲਊਗੀ, ਮੈਂ ਕੀ ਕਰਾਂ। ਹਾਏ, ਮੈਂ ਤਾਂ ਲੱਗੀ ਇੱਥੇ ਲੰਮੀ ਪੈਣ, ਆਪੇ ਕਰਦੀ ਫਿਰੇ। ਹਾਂ, ਸਾਤੋਂ ਕਿਤੇ ਹੁੰਦਾ ਹੁਣ ਕੰਮ। ਓਏ ਹੋਏ, ਮੈਂ ਤਾਂ ਲੱਗੀ ਲੰਮੀ ਪੈਣ। ਹਾਂ, ਓਏ ਹੋਏ, ਥੱਕ ਹੋ ਗਿਆ। ਹਾਏ।
ਮੈਂ ਤਾਂ ਮਾਤਾ ਨੂੰ ਹੈਗਾ ਕੋਈ ਕਿੱਦਾਂ ਲੰਮੀ ਪਈ ਉਹ ਘੋੜੇ ਵੇਚ ਕੇ ਸੁੱਤੀ ਉਹ ਆ। ਘਰ ਭਾਵੇਂ ਕੋਈ ਘੁੰਮ ਜਾਵੇ ਅੰਦਰ ਬਾਹਰ।
ਕੁੜੀਏ ਆ ਗਈ ਆ ਤੂੰ, ਸਾਰਾ ਦਿਨ ਹੀ ਲਾ ਦਿੱਤਾ ਉੱਥੇ ਹੀ ਹੈਂ। ਘੜੀ ਘੰਟਾ ਬੰਦਾ ਸੇਵਾ ਕਰੇ, ਘਰ ਨੂੰ ਮੁੜ ਕੇ ਆਵੇ, ਤੈਨੂੰ ਸਾਡਾ ਵੀ ਫਿਕਰ ਹੈਗਾ ਕੋਈ?
ਨਾ ਮਾਤਾ, ਹੁਣ ਸਾਰੀ ਉਮਰ ਤੁਹਾਡੀ ਫਿਕਰ ਕਰੀ ਜਾਵਾਂ, ਹੋਰ ਨਾ ਕੋਈ ਕੰਮ ਕਰਾਂ। ਮੈਂ ਤਾਂ ਹੁਣ ਏਦਾਂ ਹੀ ਸੇਵਾ ਕਰਨ ਜਾਇਆ ਕਰਨਾ ਆ, ਇਹੋ ਹੀ ਮੇਰੇ ਕੰਮ ਆਉਣੀ ਆ। ਤੁਹਾਡੀ ਫਿਕਰ ਕੀਤੀ ਉਹ ਕਿਤੇ ਨਹੀਂ ਮੇਰੇ ਕੰਮ ਆਉਣੀ। ਫਿਕਰ ਕਰ ਲਾ ਸਾਡੀ। ਤੁਸੀਂ ਕੋਈ ਕੰਮ ਵੀ ਕੀਤਾ? ਜੇ ਮੈਂ ਗਈ ਸੀਗੀ ਮਾੜੀ ਮੋਟੀ ਸਫਾਈ ਕਰ ਲੈਂਦੇ, ਪਤਾ ਹੀ ਆ ਵੀ ਉਹਨੂੰ ਗਈ ਨੂੰ ਟਾਈਮ ਲੱਗ ਜਾਣਾ।
ਨਾ ਮੇਰੇ ਪੁੱਤ ਗੱਲ ਸੁਣ, ਅਸੀਂ ਕੰਮ ਕਰਦੇ ਹੀ ਸੀਗੇ ਜਦੋਂ ਚੰਗੇ ਸੀਗੇ, ਹੁਣ ਆ ਸਾਡੀ ਉਮਰ ਕੰਮ ਕਰਨ ਦੀ ਆ। ਹੈਂ, ਗੋਡੇ ਸਾਡੇ ਦੁਖਦੇ, ਉਹ ਤਾਂ ਮੰਜੇ ਤੇ ਲੰਮਾ ਪਿਆ ਆ। ਇੱਕ ਸਿਲੰਡਰ ਮੁੱਕਿਆ ਸੀ, ਤੂੰ ਉਹ ਵੀ ਨੀ ਦੱਸ ਕੇ ਗਈ ਵੀ ਮੰਮੀ ਸਿਲੰਡਰ ਹੈ ਨਹੀਂ। ਮਸੀਂ ਮੈਂ ਤਾਂ ਫੂਕਾ ਮਾਰ ਮਾਰ ਕੇ ਰੋਟੀਆਂ ਪਕਾਈਆਂ, ਉਹਨੂੰ ਦੋ ਰੋਟੀਆਂ ਦਿੱਤੀਆਂ, ਆਪ ਖਾਧੀ। ਆ ਹੌਲੀ ਹੌਲੀ ਮੈਂ ਝਾੜੂ ਫੇਰਿਆ ਵਿਹੜੇ 'ਚ, ਇੰਨਾ ਖਲਾਰਾ ਪਿਆ ਆ ਸੀਗਾ। ਹੈਂ, ਤੂੰ ਸੋਚਿਆ ਤਾਂ ਕਰ ਸਾਡੇ ਲਈ ਕੁਛ।
ਮਾਤਾ, ਮੈਂ ਤਾਂ ਕਦੇ ਨਹੀਂ ਦੇਖਿਆ ਤੁਹਾਨੂੰ ਕੰਮ ਕਰਦਿਆਂ। ਜਦੋਂ ਦੀ ਮੈਂ ਇਸ ਘਰ 'ਚ ਆਈ ਆ, ਮੈਂ ਹੀ ਕੰਮ ਕਰਦੀ ਦਿਨ ਰਾਤ। ਗੋਡੇ ਵੀ ਤੁਹਾਡੇ ਤਾਂ ਹੀ ਜੁੜ ਗਏ ਆ, ਤੁਸੀਂ ਉੱਠਦੇ ਤਾਂ ਹੈ ਨਹੀਂ ਮੰਜੇ ਤੋਂ। ਕੰਮ ਕਰਦੇ ਵਧੀਆ ਰਹਿੰਦੇ ਆ, ਨਾਲੇ ਚੁੱਲ੍ਹੇ ਤੇ ਰੋਟੀਆਂ ਪਕਾ ਲਈਆਂ ਤਾਂ ਕੀ ਹੋ ਗਿਆ? ਪਹਿਲਾਂ ਸਾਰੇ ਚੁੱਲ੍ਹੇ ਤੇ ਹੀ ਕੰਮ ਕਰਦੇ ਸੀਗੇ, ਕਿਤੇ ਗੈਸ ਤੇ ਹੀ ਕੰਮ ਕਰਦੇ ਸੀਗੇ। ਮੈਂ ਹੁਣ ਲੱਗੀ ਦੋ ਮਿੰਟ ਲੰਮੀ ਪੈਣ, ਹੁਣ ਨਾ ਰੌਲਾ ਪਾਇਓ ਕੋਈ।
ਹੈ ਧੀਏ, ਮੈਂ ਤੈਨੂੰ ਲੰਮੀ ਪਈ ਨੂੰ ਕਾਹਨੂੰ ਠਾਲਣਾ, ਮੈਂ ਤਾਂ ਆਪ ਬਹੁਤ ਦੁਖੀ ਆ। ਆ ਕਿਤੇ ਮੇਰਾ ਪੁੱਤ ਰੋਜ਼ ਘਰ ਆਉਂਦਾ ਹੋਵੇ ਤਾਂ ਉਹ ਦੇਖੇ ਸਾਡੇ ਨਾਲ ਕੀ ਹੁੰਦਾ ਆ। ਹੈਂ, ਆਉਂਦਾ ਵਿਚਾਰਾ ਪੰਦਰੀ ਦਿਨ ਹੀ ਆ, ਕੀ ਕਰਨਾ ਹੁਣ ਉਹਨੂੰ, ਨਾਲੇ ਕਿਸੇ ਗੱਲ ਦਾ ਨਹੀਂ ਪਤਾ ਕੀ ਇਹ ਕਰਦੀ ਫਿਰਦੀ ਸਾਡੇ ਨਾਲ। ਹਾਂ ਚਲੋ, ਜੋ ਭਾਅ ਪਈ ਕੱਟੀ ਜਾਣੀ ਆ, ਨਹੀਂ ਸੇਵਾ ਕਰਦੀ ਨਾ ਸਹੀ, ਚਲੋ ਕੋਈ ਨਹੀਂ, ਆਪੋ ਆਪਣੇ ਕਰਮ ਆ।
ਟਾਈਮ ਤਾਂ ਹਜੇ ਹੈਗਾ ਆ, ਮੈਂ ਇੱਦਾਂ ਕਰਾਂ ਮਾੜਾ ਜਿਹਾ ਬਾਜ਼ਾਰ ਜਾ ਹੀ ਆਵਾਂ, ਨਾਲੇ ਉੱਥੇ ਸੂਟ ਆਏ ਵਾ ਗਰਮ ਆਪਣੇ ਲਈ ਦੋ ਉਹ ਵੀ ਲੈ ਆਵਾਂ, ਤੇ ਦੋ ਸੂਟ ਮੈਂ ਉੱਦਾਂ ਲਿਆਉਣੇ ਸੀ ਪਾਉਣ ਨੂੰ ਵਧੀਆ। ਤੇ ਮਾਤਾ ਤਾਂ ਹੁਣ ਇਹ ਵੀ ਸੁੱਤੀ ਓ, ਜੇ ਉੱਠ ਗਈ ਮੈਂ ਫੇਰ ਮੂਹਰੇ ਕੋਈ ਨਾ ਕੋਈ ਖਰੋੜ ਹੀ ਕਰਨੀ, ਨਾਲੇ ਆਪਣੇ ਸਵਾਲ ਪਾਈ ਜਾਣੇ, ਮੈਨੂੰ ਆਹ ਲਿਆ ਦੇ ਤੇ ਮੈਨੂੰ ਉਹ ਲਿਆ ਦੇ। ਹੁਣ ਸੁੱਤੀ ਸੁੱਤੀ ਮੈਂ ਮੁੜ ਕੇ ਆ ਜਾਣਾ। ਮੇਰਾ ਪਰਸ ਇੱਥੇ ਰੱਖਿਆ ਸੀਗਾ। ਜਾ ਹੀ ਆਵਾਂ। ਚਲ ਮੈਂ ਇੱਕ ਘੰਟੇ 'ਚ ਮੁੜ ਕੇ ਆ ਜਾਣਾ, ਇਹਨਾਂ ਨੇ ਕਿਹੜਾ ਉੱਠਣਾ ਹੈ, ਇਹਨਾਂ ਨੂੰ ਹੋਰ ਕੰਮ ਵੀ ਕੀ ਆ, ਸੁੱਤੇ ਹੀ ਰਹਿਣਾ ਇਹਨਾਂ ਨੇ।
ਲਖਵੀਰ,
ਹਾਂਜੀ ਮਾਤਾ।
ਇਹ ਤੂੰ ਕਿੱਥੋਂ ਆਈ ਆ? ਕੀ ਚੱਕਿਆ ਇੰਨਾ ਕੁਛ? ਤੂੰ ਤਾਂ ਲੰਮੀ ਪਈ ਹੋਈ ਸੀਗੀ।
ਹਾਏ, ਕਿੱਥੇ ਮਾਤਾ ਦੀ ਨਿਗਾਹ ਪੈ ਗਈ।
ਆ ਤੂੰ ਤਾਂ ਲਿਫਾਫੇ ਬੜੇ ਚੱਕੇ ਹੋ, ਕਿੱਥੋਂ ਆਈ ਆ?
ਆਉਣਾ ਕਿੱਥੋਂ ਆ, ਮੈਨੂੰ ਨੀਂਦ ਨਹੀਂ ਆਈ, ਮੈਂ ਮਾੜਾ ਜਿਹਾ ਚਲ ਗਈ ਬਾਜ਼ਾਰ, ਅੱਡੇ ਵੱਲ ਗਈ ਸੀਗੀ, ਸੂਟ ਆਏ ਸੀਗੇ ਉੱਥੇ ਗਰਮ, ਮੈਂ ਕਿਹਾ ਚਲ ਆਪਣੇ ਲਈ ਦੋ ਲੈ ਆਈ ਆ ਮੈਂ, ਨਾਲੇ ਵਿਆਹ ਸੀਗਾ ਇੱਕ, ਮੈਂ ਉੱਥੇ ਜਾਣਾ ਸੀਗਾ।
ਨਾ ਧੀਏ, ਵਿਆਹ ਤਾਂ ਹੋਇਆ ਆ, ਇੰਨੇ ਕੱਪੜੇ ਖਰੀਦ ਕੇ ਲਿਆਉਣੇ ਸੀਗੇ, ਤੂੰ ਕੀ ਲੈ ਕੇ ਆ ਗਈ ਇੰਨਾ ਕੁਛ ਤੂੰ?
ਮਾਤਾ, ਇੰਨੇ ਦਾ ਤੁਸੀਂ ਏਦਾਂ ਕਹਿੰਦੇ ਜਿੱਦਾਂ ਮੈਂ ਸਾਰੀ ਦੁਕਾਨ ਚੱਕ ਲਿਆਈ ਹੁੰਦੀ ਆ। ਦੋ ਤਾਂ ਲਿਫਾਫੇ ਆ, ਉਹਨੇ ਸੂਟ ਵੱਖਰੇ ਵੱਖਰੇ ਪਾ ਦਿੱਤੇ, ਗਰਮ ਸੂਟ ਵੱਖਰੇ ਪਾ ਦਿੱਤੇ ਤਾਂ ਜਿਹੜੇ ਮੈਂ ਵਿਆਹ ਲਈ ਲਏ ਆ ਉਹ ਵੱਖਰੇ ਪਾ ਦਿੱਤੇ। ਹੁਣ ਤੁਸੀਂ ਉਹਨਾਂ ਤੇ ਹੀ ਅੱਖ ਰੱਖ ਲਈ ਵੀ ਪਤਾ ਨਹੀਂ ਕੀ ਲੈ ਕੇ ਆ ਗਈ ਆ।
ਆ ਧੀਏ, ਜੇ ਆਪਣੇ ਲਈ ਗਰਮ ਸੂਟ ਲਿਆਂਦਾ ਸੀਗਾ, ਮੇਰੇ ਲਈ ਵੀ ਇੱਕ ਗਰਮ ਸੂਟ ਲੈ ਆਉਂਦੀ, ਆਪਣੇ ਡੈਡੀ ਲਈ ਗਰਮ ਕੁੜਤਾ ਪਜਾਮਾ ਲੈ ਆਉਂਦੀ। ਇਹੀ ਹੁੰਦਾ ਨੂੰਹਾਂ ਪੁੱਤਾਂ ਦਾ, ਅਸੀਂ ਪਾ ਕੇ ਤੈਨੂੰ ਅਸੀਸਾਂ ਦਿੰਦੇ ਪੁੱਤ।
ਮਾਤਾ, ਇਸੇ ਕਰਕੇ ਨਹੀਂ ਮੈਂ ਦੱਸ ਕੇ ਗਈ ਤੁਹਾਨੂੰ ਕਿ ਮੈਂ ਚੱਲੀ ਆ ਕੱਪੜੇ ਲੈਣ। ਤੁਸੀਂ ਆਪਣੇ ਹੀ ਸਵਾਲ ਪਾਉਣੇ ਹੁੰਦੇ ਮੋਹਰੇ। ਬਥੇਰੇ ਤੁਹਾਡੇ ਕੋਲ ਗਰਮ ਕੱਪੜੇ ਆ। ਡੈਡੀ ਨੂੰ ਮੈਂ ਦੋ ਕੁੜਤੇ ਪਜਾਮੇ ਪਿਛਲੀ ਵਾਰ ਸਮਾ ਕੇ ਦਿੱਤੇ। ਸਾਰਾ ਦਿਨ ਤੁਸੀਂ ਕੰਬਲਾਂ 'ਚ ਰਹਿਣਾ, ਕਿੱਥੇ ਤੁਸੀਂ ਗਰਮ ਸੂਟ ਪਾਉਣੇ ਆ? ਨਾਲੇ ਮੈਂ ਤਾਂ ਗਰਮ ਸੂਟ ਤਾਂ ਲਏ ਵੀ ਸਾਨੂੰ ਕਿਤੇ ਸੇਵਾ ਤੇ ਜਾਣਾ ਪੈ ਜਾਂਦਾ, ਠੰਡ ਪਤਾ ਕਿੰਨੀ ਹੁੰਦੀ ਆ ਬਾਹਰ, ਤੁਸੀਂ ਤਾਂ ਰਹਿਣਾ ਕੰਬਲਾਂ ਦੇ ਵਿੱਚ। ਕੀ ਦੋ ਸੂਟ ਲੈ ਆਂਦੇ ਤਾਂ ਇੰਨੇ ਸਵਾਲ ਜਵਾਬ ਮੂਹਰੇ ਕੀਤੇ। ਹਰ ਗੱਲ 'ਚ ਖਰੋੜ ਹੀ ਕਰਨੀ ਹੁੰਦੀ ਤੁਸੀਂ।
ਲੈ ਤਾਂ ਮੈਂ ਦੱਸ ਇਹਨੂੰ ਕੀ ਕਹਿ ਦਿੱਤਾ ਸੀਗਾ, ਇੱਕ ਸੂਟ ਹੀ ਕਹਿ ਦਿੱਤਾ ਵੀ ਮੇਰੇ ਲਈ ਲੈ ਆਉਂਦੀ। ਹੈਂ, ਉੱਦਾਂ ਸੇਵਾ ਕਰਨ ਰੋਜ਼ ਜਾਂਦੀ ਆ, ਕਹਿੰਦੀ ਮੈਂ ਸੇਵਾ ਮੇਰੀ ਲੱਗੀ ਓ ਆ। ਕੀ ਉੱਥੋਂ ਸਿੱਖਦੀ ਆ ਸੇਵਾ ਦਾ, ਜਦ ਘਰ ਮਾਪਿਆਂ ਨੂੰ ਨਾ ਦੇਖਿਆ। ਪਹਿਲਾਂ ਮਾਪਿਆਂ ਨੂੰ ਦੇਖੋ, ਫੇਰ ਹੀ ਸੇਵਾ ਦਾ ਫਲ ਮਿਲਦਾ। ਆਹ ਕਿੱਦਾਂ ਦਾ ਡਿੰਗ ਲੱਗਾ ਇਹਨੂੰ, ਕਿੱਡੀ ਛੇਤੀ ਦੌੜ ਗਏ ਕੱਪੜੇ ਚੱਕ ਕੇ। ਐ ਮੇਰਾ ਤਾਂ ਦਿਲ ਕਰਦਾ ਇਹਨੂੰ ਕਿਸੇ ਵੇਲੇ ਚੰਗੀ ਤਰ੍ਹਾਂ ਕੋਲ ਬਿਠਾ ਕੇ ਸਮਝਾਵਾਂ ਵੀ ਪੁੱਤ, ਗੁਰਦੁਆਰੇ ਦੀ ਸੇਵਾ ਦਾ ਵੀ ਫੇਰ ਹੀ ਫਾਇਦਾ ਆ ਜੇ ਆਪਾਂ ਮਾਪਿਆਂ ਦੀ ਸੇਵਾ ਕਰੀਏ ਤਾਂ ਫੇਰ ਹੀ ਉਹ ਸਫਲ ਹੋਣੀ ਆ। ਪਹਿਲਾਂ ਆਪਣੇ ਬਜ਼ੁਰਗਾਂ ਨੂੰ ਸਾਂਭ ਲਓ ਤਾਂ ਫੇਰ ਗੁਰਦੁਆਰੇ ਦੇਖੋ। ਘਰੋਂ ਘਰੀ ਆਹੀ ਹਾਲ ਵਾ, ਬਜ਼ੁਰਗ ਵਿਚਾਰੇ ਰੋਲਦੇ ਫਿਰਦੇ ਆ ਤਾਂ ਨੂੰਹਾਂ ਪੁੱਤ ਗੁਰਦੁਆਰੇ ਜਾ ਕੇ ਸੇਵਾ ਕਰਦੇ ਆ। ਕੀ ਫਾਇਦਾ ਸੇਵਾ ਕਰਨ ਦਾ ਜਦ ਬਜ਼ੁਰਗ ਹੀ ਰੋਲਦੇ ਰਹੇ ਤਾਂ ਉਹ ਰੋਟੀ ਤੋਂ ਵੀ ਭੁੱਖੇ ਬੈਠੇ ਰਹਿੰਦੇ ਆ। ਹੈ ਰੱਬਾ, ਮੇਰੀ ਤਾਂ ਤੇਰੇ ਅੱਗੇ ਇਹੀ ਅਰਦਾਸ ਵਾ ਕਿ ਅੱਜ ਕੱਲ੍ਹ ਦੇ ਨੂੰਹਾਂ ਪੁੱਤਾਂ ਨੂੰ ਇਹੀ ਮੱਤ ਬਖਸ਼ੀ ਕਿ ਬਜ਼ੁਰਗਾਂ ਦੀ ਵੀ ਸੇਵਾ ਕਰਨ, ਫੇਰ ਹੀ ਉਹਨਾਂ ਦੀ ਸੇਵਾ ਕੀਤੀ ਉਹ ਸਫਲ ਹੋਣੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਅਸੀਂ ਵੀਡੀਓ ਜਿਹੜੀ ਛੋਟੀ ਜਿਹੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਉਹਦੇ ਵਿੱਚ ਇੱਕ ਛੋਟਾ ਜਿਹਾ ਮੈਸੇਜ ਆ। ਸਾਰੇ ਜਣੇ ਉਸ ਮੈਸੇਜ ਨੂੰ ਜ਼ਰੂਰ ਆਪਣੀ ਲਾਈਫ ਦੇ ਵਿੱਚ ਲੈ ਕੇ ਆਇਓ। ਗੁਰੂ ਘਰ ਜਾਣਾ ਵੀ ਬਹੁਤ ਜ਼ਰੂਰੀ ਆ ਤੇ ਸਾਡੀ ਵੀ ਸਾਰੀ ਫੈਮਿਲੀ ਗੁਰੂ ਘਰ ਜਾਂਦੀ ਆ।
ਅੱਜ ਕੱਲ੍ਹ ਬਹੁਤ ਪਰਿਵਾਰਾਂ ਦੇ ਵਿੱਚ ਇਹ ਵਾਲੀ ਸਟੋਰੀ ਚੱਲਦੀ ਆ ਕਿ ਘਰ ਮਾਪੇ ਜਿਹੜੇ ਬਿਮਾਰ ਵਿਲਕਦੇ ਪਏ ਆ ਤੇ ਉਹਨਾਂ ਨੂੰ ਦੇਖਿਆ ਨਹੀਂ ਜਾਂਦਾ, ਉਹਨਾਂ ਨੂੰ ਛੱਡ ਕੇ ਤੇ ਅਸੀਂ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਕਿ ਗੁਰੂ ਘਰ ਵਿੱਚ ਜਾ ਕੇ ਸੇਵਾ ਨਾ ਕਰੋ, ਪਰ ਜਿਹੜੀ ਸਾਡੀ ਲਾਈਫ ਹੈ ਉਹ ਸਾਡੇ ਪੇਰੈਂਟਸ ਤੋਂ ਹੀ ਸਟਾਰਟ ਹੁੰਦੀ ਆ। ਸਭ ਤੋਂ ਪਹਿਲਾਂ ਸਾਨੂੰ ਆਪਣੇ ਪੇਰੈਂਟਸ ਦੀ ਕੇਅਰ ਕਰਨੀ ਚਾਹੀਦੀ ਆ, ਉਹਨਾਂ ਨੂੰ ਦੇਖਣਾ ਚਾਹੀਦਾ ਆ ਤੇ ਉਸ ਤੋਂ ਬਾਅਦ ਸੇਵਾ ਵੀ ਕਰੋ, ਉਹ ਵੀ ਬਹੁਤ ਜ਼ਰੂਰੀ।
ਹਾਂਜੀ, ਇਹ ਗੱਲ ਤਾਂ ਬਿਲਕੁਲ ਸਹੀ ਆ ਕਿ ਸਾਨੂੰ ਪਹਿਲਾਂ ਆਪਣੇ ਨਾ ਮਾਪਿਆਂ ਦੀ ਸੇਵਾ ਕਰਨੀ ਚਾਹੀਦੀ ਆ। ਚਲੋ ਗੁਰੂ ਘਰ ਵੀ ਜਿੱਥੇ ਹੈਗੀ ਕਰੋ, ਪਰ ਮਾਪਿਆਂ ਨੂੰ ਵੀ ਨਾ ਪਿੱਛੇ ਸਿੱਟੋ, ਉਹਨਾਂ ਦੀ ਪਹਿਲਾਂ ਸੇਵਾ ਉਹਨਾਂ ਦੀ ਕਰੋ, ਰੋਟੀ ਪਾਣੀ ਪਹਿਲਾਂ ਉਹਨਾਂ ਨੂੰ ਦੇਵੋ, ਫੇਰ ਗਾ- ਜਾ ਕੇ ਗੁਰੂ ਘਰ ਲੰਗਰ ਬਣਾਓ, ਸੇਵਾ ਕਰੋ, ਫੇਰ ਹੀ ਸੋਹਣੇ ਲੱਗਦੇ ਆ ਆਪਾਂ। ਤਾਂ ਹੋਣਾ ਵੀ ਇਹ ਚਾਹੀਦਾ, ਆਪਾਂ ਨੂੰ ਸਿੱਖਣਾ ਚਾਹੀਦਾ ਕੁਛ ਸੇਵਾ ਤੋਂ। ਜ਼ਰੂਰੀ ਨਹੀਂ ਕਿ ਆਪਾਂ ਆਪਣੇ, ਹੋਰ ਵੀ ਜੇ ਕਿਸੇ ਨੂੰ ਕੋਈ ਲੋੜ ਆ, ਜੇ ਆਪਾਂ ਉਹਦੀ ਲੋੜ ਪੂਰੀ ਕਰ ਸਕਦੇ ਹਾਂ। ਸੇਵਾ ਤਾਂ ਸੇਵਾ ਹੀ ਆ, ਜਿੱਥੇ ਮਰਜ਼ੀ ਕਰੋ, ਹੋਣੀ ਚਾਹੀਦੀ ਹੈ ਸੇਵਾ। ਬਸ ਇਹੀ ਸਾਡਾ ਮੈਸੇਜ ਆ ਜੀ ਅੱਜ।
ਜਿੱਥੇ ਅਸੀਂ ਬਿਨਾਂ ਲਾਲਚ ਤੋਂ, ਬਿਨਾਂ ਕਿਸੇ ਗੱਲ ਤੋਂ ਕਿਸੇ ਦੀ ਵੀ ਹੈਲਪ ਕਰਦੇ ਹਾਂ, ਚਾਹੇ ਉਹ ਕੋਈ ਗਰੀਬ ਆ, ਲੋੜਵੰਦ ਆ, ਤੇ ਉਹ ਵੀ ਸੇਵਾ ਵਿੱਚ ਹੀ ਗਿਣਿਆ ਜਾਂਦਾ ਹੈ।
ਹਾਂ ਹਾਂ, ਜੇ ਸਾਤੋਂ ਕੁਛ ਹੁੰਦਾ ਆਪਾਂ ਨੂੰ ਕਰਨਾ ਚਾਹੀਦਾ।
ਹਾਂਜੀ, ਤੇ ਸਾਰੇ ਜਣੇ ਵੀਡੀਓ ਨੂੰ ਦੇਖਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ।
ਦੱਸਿਓ ਵੀ ਕਿੱਦਾਂ ਦੀ ਲੱਗੀ ਤੁਹਾਨੂੰ।
ਤੇ ਜਲਦੀ ਇੱਕ ਹੋਰ ਵੀਡੀਓ ਤੁਹਾਡੇ ਨਾਲ ਅਸੀਂ ਕਰਨ ਜਾ ਰਹੇ ਹਾਂ ਸ਼ੇਅਰ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਮਿਲਦੇ ਹਾਂ।
ਕਮੈਂਟ ਜ਼ਰੂਰ ਕਰਿਓ।
ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।